ਸ਼ਬਦ ਉਚਾਰਨ ਕੀਤਾ ਜਿਹੜਾ ਆਪ ਜੀ ਸਾਰੇ ਪੜ੍ਹਦੇ ਹੋ। ਹਜ਼ੂਰ ਨੇ ਕਿਹਾ, ਮਰਦਾਨਿਆਂ ਸੁਰ ਕਰ ਰਬਾਬ। ਮੀਆਂ ਮਿੱਠਾ ਬੈਠ ਗਿਆ। ਮੈਂ ਫਿਰ ਉਸੇ ਵਿਸ਼ੇ ਤੇ ਆਉਣਾ, ਨਾਮ ਦੀ ਕੀ ਕੀਮਤ ਹੈ। ਉੱਥੇ ਉਹ ਜੋ ਇਹ ਸ੍ਰੀ ਰਾਗ ਸ਼ਬਦ ਹੈ, ਅਛਲ ਛਲਾਈ, ਸ੍ਰੀ ਰਾਗ ਹੈ ਨਾ, ਅਛਲ ਛਲਾਈ ਨਹਿ ਚਲੈ ਨਹਿ ਘਾਉ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੈ ਇਸ ਲੋਭੀ ਕਾ ਜੀਉ ਟਲ ਬਲੈ, ਬਿਨ ਤੇਲ ਦੀਵਾ ਕਿਉ ਜਲੈ। ਸਤਿਗੁਰਾਂ ਨੇ ਸ਼ਬਦ ਸ਼ੁਰੂ ਕਰ ਦਿੱਤਾ, ਬਿਨ ਤੇਲ ਦੀਵਾ ਕਿਉ ਜਲੈ। ਮੀਆਂ ਮਿੱਠਾ ਬੈਠ ਗਿਆ। ਸਤਿਗੁਰੂ ਵਜਦ ਚ ਆ ਕੇ ਗਾ ਰਹੇ ਆ। ਤੇ ਮੈਂ ਫਿਰ ਬੇਨਤੀ ਕਰਾਂ, ਅਸੀਂ ਸਾਖੀ ਸੁਣਾ ਦਿੰਨੇ ਆ। ਬਾਬਾ ਜੀ ਨੇ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਹੈ, ਮਰਦਾਨਿਆਂ ਰਬਾਬ ਛੇੜ, ਕਾਈ ਸਿਫਤ ਕਰੀਏ ਖੁਦਾ ਦੇ ਦੀਦਾਰ ਦੀ। ਪਰ ਗੁਰਮੁਖੋ, ਜਿਹੜੀ ਬਾਣੀ ਆ ਰਹੀ ਹੈ ਨਾ, ਉਸ ਵਕਤ ਹਜ਼ੂਰ ਦੇ ਪਵਿੱਤਰ ਸਰੀਰ ਵਿੱਚੋਂ ਕਿੰਨੀ ਕੁ ਰਹਿਮਤ ਦੀਆਂ ਲਪਟਾਂ ਨਿਕਲਦੀਆਂ ਹੋਣਗੀਆਂ। ਓਏ ਸਿੱਧੀ ਪ੍ਰਮਾਤਮਾ ਦਾ ਸ਼ਬਦ ਉਤਰ ਰਿਹਾ ਹੈ। ਕਿੰਨਾ ਭਾਗਾਂ ਵਾਲਾ ਹੋਵੇਗਾ ਜਿਹੜਾ ਪਹਿਲੀ ਵਾਰੀ ਉਤਰਦੇ ਸ਼ਬਦ ਨੂੰ ਸੁਣ ਰਿਹਾ ਹੈ। ਇਹਨੂੰ ਕੱਲਾ ਅਕੈਡਮਿਕ ਤੌਰ ਤੇ ਨਾ ਦੇਖੀਏ, ਸ਼ਬਦ ਗਾਇਆ ਜਾ ਰਿਹਾ, ਮੀਆਂ ਮਿੱਠਾ ਬੈਠਾ, ਬਿਨ ਤੇਲ ਦੀਵਾ ਕਿਉ ਜਲੈ, ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਹ ਤਨ ਪਾਈਐ, ਸੱਚ ਬੂਝਨ ਆਲ ਜਲਾਈਐ, ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਇਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਉ ਨਾਨਕ ਬਾਂਹ ਲੁਡਾਈਐ। ਫਿਰ ਉੱਥੇ ਦੂਸਰਾ ਸ਼ਲੋਕ ਮਹਾਰਾਜ ਪੜ੍ਹਦੇ ਆ, ਜਿਹੜਾ ਪਹਿਲਾਂ ਉਚਾਰਨ ਹੋ ਚੁੱਕਾ ਹੈ, ਮਿਹਰ ਮਸੀਤ ਸਿਦਕ ਮੁਸੱਲਾ। ਯਾਦ ਰੱਖਿਓ, ਇਹ ਸ਼ਬਦ ਜਿਹੜੇ ਸਨ ਇਹ ਵੱਖ-ਵੱਖ ਥਾਵਾਂ ਤੇ ਫਿਰ ਰਿਪੀਟ ਕਰਦੇ ਰਹੇ ਸਤਿਗੁਰੂ। ਜਦੋਂ ਇਤਿਹਾਸ ਪੜ੍ਹਦੇ ਆ, ਯਕ ਅਰਜ਼ ਗੁਫਤਮ ਪੇਸ਼ ਤੋਂ ਦਰ ਗੋਸ਼ ਕੁਨ ਵਾਲਾ ਸ਼ਬਦ ਇਹ ਅਰਬ ਵਿੱਚ ਵੀ ਸਤਿਗੁਰਾਂ ਨੇ ਬਗਦਾਦ ਵਿੱਚ ਵੀ ਗਾਇਆ ਜੀ। ਉੱਥੇ ਸਤਿਗੁਰੂ ਫਿਰ ਪੜ੍ਹਦੇ ਆ, ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸਰਮ ਸੁੰਨਤ ਸੀਲ ਰੋਜਾ, ਹੋ ਮੁਸਲਮਾਨ, ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ਼, ਤਸਬੀਹ ਸਾਤਿਸ ਭਾਵ ਸੀ ਨਾਨਕ ਰੱਖੈ ਲਾਜ। ਸ਼ਬਦ ਸਮਾਪਤ ਹੋਇਆ, ਮੀਆਂ ਮਿੱਠਾ ਬੈਠ ਗਿਆ। ਯਾਦ ਰੱਖਿਓ, ਕਮਾਈ ਹੈ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਕਮਾਈ ਉਦਮ ਹੈ ਜੀ, ਉਦਮ ਵੀ ਬਖਸ਼ਿਸ਼ ਹੀ ਲੈਣਾ ਚਾਹੀਦਾ। ਕੋਈ ਗੁਰਦੁਆਰੇ ਸਾਹਿਬ ਆਇਆ ਹੈ, ਉਦਮ ਕਰਕੇ ਆਇਓ ਨਾ, ਚੱਲ ਕੇ ਆਇਓ। ਇਹ ਸਰੀਰ ਨੇ ਉਦਮ ਤਾਂ ਕੀਤਾ ਜਦੋਂ ਅਦ੍ਰਿਸ਼ਟ ਕਿਸੇ ਨੇ ਪਹਿਲਾਂ ਮਿਹਰ ਕੀਤੀ, ਚੱਲ ਓਏ। ਉਹ ਕੌਣ ਸੀ ਜਿਹੜਾ ਤੁਰਨ ਤੋਂ ਪਹਿਲਾਂ ਪ੍ਰੇਰਣਾ ਦੇ ਰਿਹਾ ਹੈ? ਕੌਣ ਹੈ ਉਹ ਜਿਹੜਾ ਉਹ ਵੇ ਨਾ, ਉਹ ਪ੍ਰੇਰਣਾ ਜਿਹੜਾ ਦੇ ਰਿਹਾ, ਉਹ ਮੇਰੇ ਸਾਹਿਬ ਜੀ ਘਟ ਅੰਤਰ ਵਰਤਦੇ ਪਏ ਨੇ, ਸਿੱਖਾ ਚੱਲ ਗੁਰਦੁਆਰੇ ਕੀਰਤਨ ਸੁਣ।
ਮੈਂ ਬੇਨਤੀ ਕਰਾਂਗਾ, ਉਹ ਜਿਹੜੀ ਪ੍ਰੇਰਨਾ, ਉਹ ਮਿਹਰ ਹੈ, ਉਹ ਕਿਰਪਾ ਹੈ, ਪਰ ਇੱਥੇ ਵਿੱਚ ਵੀ ਯੁੱਧ ਚੱਲਦਾ ਹੈ ਜੀ। ਇਹ ਉਹਦੇ ਵਿੱਚ ਸ਼ੈਤਾਨ ਵੀ ਆ ਜਾਂਦਾ ਕਈ ਵਾਰੀ। ਕਈ ਵਾਰੀ ਪ੍ਰੇਰਨਾ ਮਿਲਦੀ ਬੰਦੇ ਨੇ, ਉੱਠ ਮਣਾ ਓਏ, ਅੱਜ ਛੁੱਟੀ ਵਾਲਾ ਦਿਨ ਹੈ, ਸੁਖਮਨੀ ਸਾਹਿਬ ਕਰ ਲੈ। ਫੁਰਨੇ ਬਣਾਈ ਰੱਖਦਾ, ਡੇਢ ਕੁ ਘੰਟੇ ਬਾਅਦ ਕਹਿੰਦਾ ਚਲੋ ਕੱਲ੍ਹ ਵੀ ਛੁੱਟੀ, ਕੱਲ੍ਹ ਹੀ ਸ਼ੁਰੂ ਕਰ ਲਾਂਗੇ। ਉਹ ਸ਼ੈਤਾਨ ਜਿੱਤ ਜਾਂਦਾ ਹੈ, ਦੂਜੇ ਪਾਸੇ ਹਾਰ ਹੋ ਜਾਂਦੀ। ਇਹ ਤਾਂ ਯੁੱਧ ਹੈ। ਕੌਣ ਪ੍ਰੇਰ ਰਿਹਾ ਸਾਨੂੰ ਲੈ ਲੈਣ ਵਾਸਤੇ? ਇੱਕ ਦਿਨ ਮੌਲਵੀ ਕਹਿ ਰਿਹਾ ਸੀ ਕਿ ਖੁਦਾ ਖੁਦਾ ਕਹਿੰਦੇ ਆ, ਅੱਗੋਂ ਖੁਦਾ ਦਾ ਉੱਤਰ ਵੀ ਮਿਲਦਾ। ਮੈਂ ਇੱਕ ਵਾਰੀ ਵੈਸੇ ਕੋਟ ਇੱਥੇ ਕੀਤੀ ਸੀ, ਮੇਰੇ ਮਨ ਚ ਆਇਆ ਕਿ ਖੁਦਾ ਮਿਹਰਬਾਨ ਹੈ, ਉਹਦੇ ਦਰਵਾਜ਼ੇ ਖੁੱਲੇ ਨੇ। ਉਹ ਕਹਿੰਦਾ ਜੇ ਤੂੰ ਇੱਕ ਵਾਰੀ ਖੁਦਾ ਕਹਿ ਕੇ ਵਾਰ-ਵਾਰ ਖੁਦਾ ਕਹਿਣਾ, ਤੂੰ ਨਹੀਂ ਕਹਿ ਸਕਦਾ, ਉਹ ਵਿੱਚ ਵਰਤਦਾ ਤੇ ਤਾਂ ਕਹਿਣਾ ਹੈ। ਉਹਦੇ ਵੱਲ ਸੁਨੇਹੇ ਹੁੰਦੇ ਆ, ਤੇਰਾ ਸੱਦੜਾ ਸੁਣੀਜੈ ਭਾਈ ਜੇ ਕੋ ਵਹਿ ਅਲਾਏ। ਫਿਰ ਅਰਜ਼ ਹੈ, ਉੱਥੇ ਮਹਾਰਾਜ ਬੈਠੇ ਆ, ਸ਼ਬਦ ਹੋ ਚੁੱਕਾ ਹੈ। ਮੀਆਂ ਮਿੱਠਾ ਕੁਛ ਕੁ ਅੰਦਰੋਂ ਟਿਕਿਆ, ਪਰ ਅੰਦਰ ਤੂਫਾਨ ਫਿਰ ਉੱਠ ਪਿਆ। ਇੱਕ ਤਾਂ ਆਪਣੀ ਪੀਰ ਕੀ ਪੀਰੀ ਵੀ ਹੈ। ਫਿਰ ਸਤਿਗੁਰੂ ਜਦੋਂ ਨਾਮ ਦੀ ਗੱਲ ਕਰਦੇ ਆ, ਇੱਥੇ ਫਿਰ ਮੀਆਂ ਮਿੱਠਾ ਸਵਾਲ ਕਰਦਾ ਹੈ ਬਾਬਾ ਜੀ ਨੂੰ ਕਿ ਬਾਬਾ ਜੀ ਨਾਮ ਕੀ ਹੈ? ਹੁਣ ਆਪਾਂ ਵੀ ਸਾਰੇ ਵਾਹਿਗੁਰੂ ਵਾਹਿਗੁਰੂ ਸ਼ਬਦ ਕਹਿੰਦੇ ਆ, ਨਾਮ ਹੀ ਨਾ। ਕੱਲ ਵੀ ਗੁਰਮੰਤਰ ਹੀ ਨਸਿਆ ਜੋ ਪ੍ਰਾਣੀ ਪੜਿਆ ਸੀ। ਪਿਆਰਿਓ, ਵਾਹਿਗੁਰੂ ਤਾਂ ਚਾਰ ਅੱਖਰ ਨੇ, ਨਾਮ ਦਾ ਤਾਂ ਅੰਤ ਹੀ ਕੋਈ ਨਹੀਂ ਪਾ ਸਕਦਾ, ਨਾਮ ਦਾ ਕੋਈ ਥਾਂ ਨਹੀਂ। ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਇਹ ਸ਼ਬਦ ਦੇ ਤਿੰਨ ਸਰੂਪ ਨੇ। ਮੈਂ ਫਿਰ ਰਿਪੀਟ ਕਰਨ ਲੱਗਾ, ਧੁਨਾਤਮਕ ਹੈ, ਅੱਖਰੀ ਰੂਪ ਹੈ, ਵੇਦਕ ਹੈ। ਇੱਕ ਉਹ ਹੈ ਜਿਹੜਾ ਸਾਰੀਆਂ ਥਾਵਾਂ ਤੇ ਵਿਆਪਕ ਹੈ ਸ਼ਬਦ ਹੈ। ਤਿੰਨੇ ਤਿੰਨ ਸਰੂਪ ਕਹੇ ਨੇ, ਪਰ ਤਿੰਨ ਨਹੀਂ, ਇੱਕੋ ਹੀ ਨੇ। ਕਹਿੰਦਾ ਜੀ ਨਾਮ ਕੀ ਹੈ? ਸਤਿਗੁਰਾਂ ਨੇ ਕਿਹਾ ਮੀਆਂ ਮਿੱਠਾ ਤੈਨੂੰ ਨਾਮ ਸੁਣੀਂਦਾ ਨਹੀਂ? ਕਹਿੰਦਾ ਜੀ ਨਹੀਂ। ਹਜ਼ੂਰ ਨੇ ਫਿਰ ਕਿਹਾ ਨਾਮ ਦੀ ਕੀਮਤ ਕਿਸ ਨੇ ਪਾਈ? ਕਿਉਂਕਿ ਇੱਥੇ ਵਾਪਰਦੀ ਘਟਨਾ ਜਿਹਦੇ ਅਸੀਂ ਅਰਥ ਜਾਦੂ ਦੇ ਰੂਪ 'ਚ ਕਰਨ ਲੱਗ ਪਏ ਨੇ, ਪਰ ਨਹੀਂ ਪਿਆਰਿਓ, ਐਸਾ ਨਹੀਂ। ਹੁਣ ਤਾਂ ਤਿੰਨ ਸਾਲਾਂ ਲੋਕਾਂ ਨੂੰ ਬਿਮਾਰੀ ਨੇ ਦੱਸ ਦਿੱਤਾ, ਲੋਕੋ ਜਿਹਨੂੰ ਬਿਮਾਰੀ ਲੱਗੀ ਹੋਵੇ ਉਹਦੇ ਨੇੜੇ ਵੀ ਨਾ ਟਿਕਿਓ, ਅਦ੍ਰਿਸ਼ਟ ਕੀਟਾਣੂ ਤੁਹਾਡੇ ਉੱਤੇ ਹਮਲਾ ਕਰ ਜਾਣਗੇ। ਜੇ ਨਿੱਕਾ ਜਿਹਾ ਕੀੜਾ ਹਮਲਾ ਕਰੀ ਬੈਠਾ ਹੋ, ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਹੋਣਗੇ, ਮੇਰੇ ਸੱਚੇ ਪਾਤਸ਼ਾਹ ਦੇ ਪਵਿੱਤਰ ਸਰੀਰ ਚੋਂ ਨਿਕਲਦੀਆਂ ਹੋਈਆਂ ਨਾਮ ਦੀਆਂ ਤਰੰਗਾਂ ਕਿਉਂ ਨਹੀਂ ਅਸਰ ਕਰਦੀਆਂ? ਸਪਰਸ਼ ਤਾਂ ਅਸਰ ਨਹੀਂ ਹੈਗਾ। ਅਸੀਂ ਸਾਰੇ ਕਹਿੰਦੇ ਹਾਂ, ਛੂਤ ਤੋਂ ਬਚੋ, ਹੱਥ ਨਾ ਲਾਇਓ, ਕੱਪੜਾ ਨਾ ਪਾਇਓ। ਆਪਾਂ ਸਾਰੇ ਦੇਖਿਆ ਨਾ, ਜਿਹੜੇ ਕੰਮ ਕਰਦੇ ਸਨ, ਹਸਪਤਾਲਾਂ 'ਚ ਕਰਦੇ ਸਨ, ਉਹ ਅਸਲ 'ਚ ਘਰ 'ਚ ਵੜਦੇ ਹੀ ਬਾਅਦ ਸਨ। ਪਹਿਲਾਂ ਸਾਰੇ ਕੱਪੜੇ ਲਾਹ ਕੇ, ਤੱਤੇ ਪਾਣੀ ਨਾਲ ਨਹਾ ਕੇ, ਅਗਲਾ ਪੁੱਛੇ ਕੱਪੜਿਆਂ 'ਚ ਕੀ ਸੀ? ਕਹਿੰਦੇ ਕੱਪੜਿਆਂ ਰਾਹੀਂ ਵੀ ਬਿਮਾਰੀ ਅੱਗੇ ਜਾਂਦੀ ਪਈ। ਇਹ ਸਿਰਫ ਇੱਕ ਉਦਾਹਰਨ ਹੈ। ਹਜ਼ੂਰ ਨੇ ਕਿਹਾ ਮੀਆਂ ਮਿੱਠਾ ਨਾਮ ਦੀ ਕੀਮਤ ਕਿਸ ਨੇ ਜਾਣੀ?
ਉਹ ਫਿਰ ਪੁੱਛਦਾ ਹੈ। ਉੱਥੇ ਫਿਰ ਇਤਿਹਾਸਕਾਰ ਸਾਖੀਕਾਰ ਕਹਿੰਦਾ, ਹਜ਼ੂਰ ਉਹਦੇ ਉਹਨੂੰ ਉਹਦਾ ਹੱਥ ਪਕੜਦੇ ਆ, ਹੱਥ ਪਕੜ ਕੇ ਗੋਸ਼ੇ 'ਚ ਲੈ ਜਾਂਦੇ ਆ, ਆਵਾਜ਼ ਦਿੰਦੇ ਆ, ਮੀਆਂ ਮਿੱਠਾ ਨਾਮ ਸੁਣ, ਨਾਮ ਸੁਣੀਂਦਾ ਹੈ, ਸੁਣ ਧਿਆਨ ਦੇ ਕੇ। ਕਹਿੰਦੇ ਪਹਿਲਾਂ ਕਹਿ ਰਹੇ ਸਨ ਕਿ ਉਹਨੂੰ ਸਮਝ ਕੋਈ ਨਹੀਂ। ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਮੇਰੇ ਸਤਿਗੁਰੂ ਦੇ ਹਸਤ ਕਮਲ, ਰਹਿਮਤਾਂ ਨਾਲ ਭਰੇ ਕਮਲ, ਜਿਹਨੇ ਜਿਹਨੂੰ ਕਹਿ ਸਕਾਂ ਸਭ ਨਿਧਾਨ, ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ, ਜਿਹਦੇ ਜਿਸ ਸਮਰੱਥ ਸਤਿਗੁਰੂ ਦੇ ਹੱਥ ਵਿੱਚ ਸਭ ਕੁਝ ਹੈ, ਉਹਨਾਂ ਨੇ ਮੀਆਂ ਮਿੱਠਾ ਦੀ ਬਾਂਹ ਪਕੜੀ। ਉਸ ਛੂਹ 'ਚ ਕੀ ਹੋਇਆ? ਸ਼ਬਦ ਵਾਪਰ ਰਿਹਾ ਹੈ, ਸ਼ਬਦ ਅੰਦਰ ਸੰਚਾਰ ਹੋ ਰਿਹਾ ਹੈ। ਇਤਿਹਾਸ ਕਹਿੰਦਾ ਛੂਹਣ ਦੀ ਦੇਰ ਸੀ। ਜਨਮ ਸਾਖੀ ਕਹਿੰਦੀ ਏ ਕਿ ਜਿਵੇਂ ਕਿਸੇ ਬੰਦੇ ਨੂੰ ਵਿਦੁੱਤ ਦਾ, ਬਿਜਲੀ ਦਾ ਕਰੰਟ ਲੱਗੇ ਤੇ ਨਾੜ ਨਾੜ ਵਿੱਚ ਤਰੰਗਾਂ ਪੈਦਾ ਹੋ ਜਾਂਦੀਆਂ ਨੇ, ਮੀਆਂ ਮਿੱਠੇ ਦੇ ਨਾੜ ਨਾੜ ਵਿੱਚ, ਰੋਮ ਰੋਮ ਵਿੱਚ ਸ਼ਬਦ ਗੂੰਜਣ ਲੱਗ ਪਿਆ। ਜਦੋਂ ਅੰਦਰ ਚੱਲ ਪਿਆ ਸ਼ਬਦ ਤੇ ਮਹਾਰਾਜ ਨੇ ਹੱਥ ਛੱਡ ਦਿੱਤਾ, ਇੱਕੋ ਦਮ ਥੱਲੇ ਬੈਠ ਗਿਆ। ਚੁੱਪ ਸੀ ਪਰ ਅੱਖਾਂ 'ਚ ਪਾਣੀ ਸੀ, ਬੋਲ ਨਹੀਂ ਸੀ ਰਿਹਾ। ਪਹਿਲਾਂ ਬੋਲਦਾ ਸੀ, ਉਹ ਤਾਂ ਬੋਲਦਾ ਸੀ ਮੂੰਹ ਖਾਲੀ ਸੀ। ਖਾਲੀ ਮੂੰਹ ਬੋਲਦੇ ਹੁੰਦੇ ਆ, ਭਰੇ ਹੋਏ ਮੂੰਹ ਤਾਂ ਬੋਲਦੇ ਨਹੀਂ ਹੁੰਦੇ। ਜਿਹਨੇ ਮੂੰਹ 'ਚ ਦੋ ਬੁਰਕੀਆਂ ਪਾਈਆਂ ਨੇ, ਉਹ ਬੋਲੂਗਾ? ਖਾਲੀ ਮੂੰਹ ਬੋਲਦੇ ਨੇ, ਉਹ ਨਹੀਂ ਬੋਲਦਾ। ਬਾਬਾ ਜੀ ਨੇ ਕਿਹਾ, ਸਤਿਗੁਰਾਂ ਨੇ, ਕਹੋ ਕਬੀਰ ਛੂਛਾ।